ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਪੱਚੀ ਜੁਲਾਈ ਦਿਨ ਵੀਰਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਦੀ ਆਰਥਿਕਤਾ ਸੰਬੰਧੀ ਰਿਪੋਰਟ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜੀ ਗੱਲਬਾਤ, ਰਾਸ਼ਟਰਪਤੀ ਜੋ ਬਾਇਡਨ ਨੇ ਆਪਣੀ ਅਗਲੀ ਚੋਣ ਨਾ ਲੜਨ ਦਾ ਕਾਰਨ ਦੱਸਿਆ, ਉਦੋਂ ਦੇ ਚੁੱਪ ਬੈਠੇ ਸੀ, ਅੱਜ ਉਹਨਾਂ ਨੇ ਗੱਲਬਾਤ ਦੱਸੀ ਹੈ। ਤੀਜੀ ਗੱਲਬਾਤ, ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਵਿੱਚ ਕਾਂਗਰਸ ਨੂੰ ਸੰਬੋਧਨ ਕੀਤਾ। ਇੱਕ ਏਡਜ਼ ਦਾ ਇਲਾਜ ਲੱਭ ਪਿਆ, ਕਹਿੰਦੇ ਵੈਕਸੀਨ ਲਵਾਓ ਤੇ ਏਡਜ਼ ਤੋਂ ਬਚਿਆ ਜਾ ਸਕਦਾ। ਤੇ ਇੱਕ ਡੋਨਲਡ ਟਰੰਪ ਜਿਹੜੇ ਦਾਅਵੇ ਕਰ ਰਹੇ ਆ ਕਮਾਲਾ ਹੈਰਿਸ ਬਾਰੇ ਕਿ ਇੱਦਾਂ ਇੱਦਾਂ, ਉਹਨਾਂ ਦੇ ਵਿੱਚ ਬਹੁਤ ਸਾਰੇ ਦਾਅਵੇ ਗਲਤ ਨੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਦੀ ਇਕਨੋਮੀ ਬਾਰੇ, ਜਿਹੜੀ ਅੱਜ ਰਿਪੋਰਟ ਆਈ ਹੈ ਉਹਦੇ ਵਿੱਚ ਪਤਾ ਲੱਗਾ ਕਿ ਬੜੀ ਸਟਰੋਂਗ ਇਕਨੋਮਿਕ ਗਰੋਥ ਆ, ਬੜੀ ਜ਼ਬਰਦਸਤ ਆਰਥਿਕ ਤਰੱਕੀ ਹੋਈ ਹੈ, ਇੱਕ ਤਰੀਕੇ ਦੇ ਨਾਲ ਆਰਥਿਕਤਾ ਮਜ਼ਬੂਤ ਹੋਈ ਆ। ਅਮਰੀਕਾ ਦੀ ਆਰਥਿਕਤਾ ਜਿਹੜੀ ਦੋ ਪੁਆਇੰਟ ਅੱਠ ਪਰਸੈਂਟ ਦੇ ਉੱਤੇ ਵੀਹ ਸੌ ਚੌਵੀ ਦੇ ਦੂਜੇ ਕੁਆਟਰ ਦੇ ਵਿੱਚ ਗਰੋ ਕੀਤੀ ਆ, ਇਸ ਸਾਲ ਦੇ ਵਿੱਚ ਦੋ ਪੁਆਇੰਟ ਅੱਠ ਪਰਸੈਂਟ ਦੇ ਉੱਤੇ। ਇਹ ਜਿਹੜਾ ਰੇਟ ਆ, ਜਿੰਨੀ ਇਕਨੋਮੀ ਗਰੋ ਹੋਈ ਆ ਜਾਂ ਕਹਿ ਲਓ ਜਿੰਨਾ ਸੁਧਾਰ ਹੋਇਆ, ਇਹ ਜਿੰਨੀ ਅਰਥ ਸ਼ਾਸਤਰੀ ਆਸ ਰੱਖਦੇ ਸੀ ਉਹਦੇ ਤੋਂ ਜ਼ਿਆਦਾ ਆ। ਜਿੰਨੀ ਉਹਨਾਂ ਨੇ ਅੰਦਾਜ਼ਾ ਲਾਇਆ ਸੀ ਵੀ ਇੱਥੇ ਤੱਕ ਇਕਨੋਮੀ ਜਾ ਸਕਦੀ ਆ, ਉਹਦੇ ਨਾਲੋਂ ਜ਼ਿਆਦਾ ਦੱਸੀ ਗਈ ਆ। ਜਿਹੜੀ ਜੀ ਡੀ ਪੀ ਆ ਓਵਰਆਲ, ਇਹ ਹੁੰਦਾ ਕੀ ਆ ਅਸਲ ਦੇ ਵਿੱਚ, ਦੱਸਦੀ ਕੀ ਹੈ, ਇਹਦਾ ਮਤਲਬ ਕੀ ਆ ਕਿ ਜਿਹੜੀ ਗਰੋ ਕਰ ਗਈ ਆ ਇਕਨੋਮੀ ਦੋ ਪੁਆਇੰਟ ਅੱਠ ਪਰਸੈਂਟ। ਜੀ ਡੀ ਪੀ ਗਰੋਥ ਅਸਲ ਦੇ ਵਿੱਚ ਓਵਰਆਲ ਦੱਸਦੀ ਆ ਕਿ ਇਕਨੋਮੀ ਕਿੱਦਾਂ ਦੀ ਆ ਇਸ ਵੇਲੇ। ਜੇ ਇਹਦਾ ਰੇਟ ਜ਼ਿਆਦਾ ਹੋਵੇ, ਇਹਦਾ ਇਹ ਜ਼ਿਆਦਾ ਚੰਗੀ ਹੋਵੇ, ਅਸੀਂ ਕਹਿੰਦੇ ਕਿ ਦੋ ਪੁਆਇੰਟ ਅੱਠ ਦੀ ਥਾਂ ਦੇ ਉੱਤੇ ਹੋਰ ਜ਼ਿਆਦਾ ਹੋ ਗਈ, ਤਾਂ ਇਹਦਾ ਮਤਲਬ ਇਹ ਆ ਕਿ ਜਿਹੜੇ ਜਿਹੜੇ ਬਿਜ਼ਨੈਸਸ ਆ ਉਹ ਕੰਮ ਕਰ ਰਹੇ ਆ, ਇੰਪਲੋਇਮੈਂਟ ਜਿਹੜੀ ਸਟਰੋਂਗ ਆ, ਮਤਲਬ ਇਹ ਆ ਕਿ ਜਿਹੜੀ ਇਨਕਮ ਵੱਧ ਰਹੀ ਆ। ਇਕਨੋਮੀ ਗਰੋ ਹੋਣ ਦਾ ਮਤਲਬ ਇਹ ਆ ਆਮਦਨ ਲੋਕਾਂ ਦੀ ਵੱਧ ਰਹੀ ਆ। ਹੁਣ ਇਹਦੇ 'ਚ ਕੰਜ਼ਿਊਮਰ ਸਪੈਂਡਿੰਗ ਇੱਕ ਬਹੁਤ ਵੱਡਾ ਮਸਲਾ ਹੁੰਦਾ ਕਿ ਜਿਹੜੀ ਕੰਜ਼ਿਊਮਰ ਸਪੈਂਡਿੰਗ ਆ, ਜਿਹੜਾ ਇੱਕ ਆਮ ਬੰਦੇ ਨੇ ਪੈਸਾ ਖਰਚਣਾ ਵੱਧ ਗਿਆ, ਉਹ ਦੋ ਤਿਹਾਈ ਅਮਰੀਕਾ ਦੀ ਇਕਨੋਮੀ ਦੇ ਵਿੱਚ ਆ। ਜਿਹੜਾ ਹੁਣ ਡਾਟਾ ਆ ਉਹ ਇਹ ਸ਼ੋ ਦੱਸ ਇਹ ਦੱਸ ਰਿਹਾ ਆ ਕਿ ਲੋਕਾਂ ਦਾ ਪੈਸਾ ਖਰਚਣ ਦੀ ਜਿਹੜੀ ਕਹਿ ਲਓ ਲੋਕਾਂ ਨੇ ਜ਼ਿਆਦਾ ਪੈਸਾ ਖਰਚਿਆ ਆਹ ਜਿਹੜੇ ਅਗਲੇ ਕੁਆਟਰ ਦੇ ਵਿੱਚ ਵੀਹ ਸੌ ਚੌਵੀ ਦੇ ਮਾਰਚ ਤੱਕ ਇੱਕ ਤੇ ਜਿਹੜਾ ਜੂਨ ਤੱਕ ਅਗਲਾ ਆ, ਅਪ੍ਰੈਲ, ਮਈ, ਜੂਨ, ਤਿੰਨਾਂ ਮਹੀਨਿਆਂ ਦੇ ਵਿੱਚ ਲੋਕਾਂ ਨੇ ਪੈਸਾ ਧੇਲਾ ਪਹਿਲਾਂ ਨਾਲੋਂ ਜ਼ਿਆਦਾ ਖਰਚਿਆ, ਜਾਣੀ ਕਿ ਕੰਜ਼ਿਊਮਰ ਸਪੈਂਡਿੰਗ ਜ਼ਿਆਦਾ ਹੋਈ ਹੈ।
ਇਹਦਾ ਮਤਲਬ ਇਹ ਆ ਕਿ ਲੋਕ ਜ਼ਿਆਦਾ ਚੀਜ਼ਾਂ ਖਰੀਦ ਰਹੇ ਆ। ਜਦੋਂ ਲੋਕ ਜ਼ਿਆਦਾ ਚੀਜ਼ਾਂ ਖਰੀਦ ਰਹੇ ਆ, ਇਹਦਾ ਮਤਲਬ ਇਹ ਆ ਕਿ ਲੋਕਾਂ ਕੋਲੇ ਪੈਸਾ ਧੇਲਾ ਹੈਗਾ ਆ। ਮਤਲਬ ਇਹ ਆ ਕਿ ਇਕਨੋਮੀ ਕਿਸੇ ਨਾ ਕਿਸੇ ਤਰ੍ਹਾਂ ਠੀਕ ਆ। ਦੂਜੀ ਪ੍ਰੋਡਕਸ਼ਨ ਦੇ ਵਿੱਚ ਵੀ ਹੋਇਆ। ਹੁਣ ਜਿਹੜੀ ਇਨਵੈਸਟਮੈਂਟ ਆ, ਬਿਜ਼ਨਸ ਇਨਵੈਸਟਮੈਂਟ ਆ, ਉਹ ਵੀ ਕਾਫੀ ਸਟਰੋਂਗ ਹੋਈ ਆ। ਬਿਜ਼ਨਸ ਇਨਵੈਸਟਮੈਂਟ ਜਦੋਂ ਅਸੀਂ ਸਟਰੋਂਗ ਕਹਿੰਦੇ ਆ ਤਾਂ ਇਹਦਾ ਮਤਲਬ ਇਹ ਆ ਕਿ ਜਿਹੜੀਆਂ ਕੰਪਨੀਆਂ ਆ ਉਹ ਵੀ ਪੈਸਾ ਜ਼ਿਆਦਾ ਲਾ ਰਹੀਆਂ ਆਪਣੇ, ਚਾਹੇ ਬਿਲਡਿੰਗ ਬਣਾਉਣ ਦੇ ਉੱਤੇ, ਮਸ਼ੀਨਾਂ ਦੇ ਉੱਤੇ, ਇਨਫਰਾਸਟ੍ਰਕਚਰ ਦੇ ਉੱਤੇ, ਕੋਈ ਹੋਰ ਪ੍ਰੋਜੈਕਟਸ ਨੇ। ਕਈ ਤਰ੍ਹਾਂ ਦੀ ਜਿਹੜੀ ਇਹ ਆਰਥਿਕ ਜਿਹੜੀ ਤਰੱਕੀ ਆ ਉਹ ਇਸ ਖੇਤਰ ਦੇ ਵਿੱਚ ਮਿਲੀ ਜਾਂਦੀ ਆ। ਹੁਣ ਇਹ ਜਦੋਂ ਇਕਨੋਮੀ ਗਰੋ ਕੀਤੀ, ਇਹਦਾ ਮਤਲਬ ਇਹ ਆ ਕਿ ਮਹਿੰਗਾਈ ਘਟੀ ਆ। ਇਨਫਲੇਸ਼ਨ, ਮਹਿੰਗਾਈ ਅਸਲ ਦੇ ਵਿੱਚ ਉਹ ਰੇਟ ਆ ਜਾਂ ਜਿਸ ਰੇਟ ਦੇ ਉੱਤੇ ਜਾਂ ਜਿਸ ਰਫਤਾਰ ਦੇ ਉੱਤੇ ਚੀਜ਼ਾਂ ਦੀਆਂ ਜਾਂ ਸਰਵਿਸਿਜ਼ ਦੀਆਂ ਕੀਮਤਾਂ ਵੱਧਦੀਆਂ ਆ ਜਾਂ ਘਟਦੀਆਂ ਆ, ਉਹਨੂੰ ਮਿਣਨ ਦਾ ਪੈਮਾਨਾ ਆ। ਚਾਹੇ ਕਿਸੇ ਚੀਜ਼ ਦਾ ਰੇਟ ਹੋਵੇ, ਪ੍ਰਾਈਸ ਹੋਵੇ, ਚਾਹੇ ਉਹ ਕੋਈ ਸਰਵਿਸ ਹੋਵੇ। ਤੁਸੀਂ ਕਿਸੇ ਡਾਕਟਰ ਨੇ ਤੁਹਾਡਾ ਇਲਾਜ ਕਰਤਾ ਜਾਂ ਕੁਛ ਹੋਰ ਕਰਤਾ, ਚਾਹੇ ਤੁਸੀਂ ਕੋਈ ਚੀਜ਼ ਖਰੀਦ ਲਈ, ਉਹ ਉਹ ਜਿਹੜੀ ਉਹਦੀ ਕੀਮਤ ਕੀ ਆ, ਉਹ ਮਹਿੰਗਾਈ, ਇਨਫਲੇਸ਼ਨ ਆ, ਉਹ ਥੱਲੇ ਨੂੰ ਆਈ ਆ, ਡਾਊਨਵਰਡ ਟ੍ਰੈਂਡ ਆ ਇਹ। ਸੋ ਇਹਦਾ ਮਤਲਬ ਇਹ ਆ ਕਿ ਜਿੱਦਾਂ ਜਿੱਦਾਂ ਮਹਿੰਗਾਈ ਜੇਕਰ ਜ਼ਿਆਦਾ ਆ ਤਾਂ ਲੋਕ ਖਰੀਦ ਨਹੀਂ ਸਕਦੇ। ਫਿਰ ਕੁਦਰਤੀ ਤੌਰ ਦੇ ਉੱਤੇ ਫੈਡਰਲ ਰਿਜ਼ਰਵ ਦਾ ਟਾਰਗੇਟ ਦੋ ਪਰਸੈਂਟ ਇਨਫਲੇਸ਼ਨ ਆ, ਜਿਹਦੇ ਨਾਲ ਇੱਕ ਜਿਹੜੀ ਇਕਨੋਮਿਕ ਗਰੋਥ ਆ ਸਹੀ ਹੁੰਦੀ ਆ। ਸੋ ਹੁਣ ਉਹਦੇ ਨੇੜੇ ਦੱਸਿਆ ਜਾ ਰਿਹਾ ਵੀ ਠੀਕ ਆ ਇਹ। ਲੋਕ ਪੈਸਾ ਖਰਚ ਰਹੇ ਆ, ਇਹਦਾ ਮਤਲਬ ਇਹ ਆ ਕਿ ਲੋਕਾਂ ਦੇ ਕੋਲ ਪੈਸਾ ਖਰਚਣ, ਜਿਹੜਾ ਕੋਈ ਚੀਜ਼ਾਂ ਲੈਣ ਦੀ ਹਿੰਮਤ ਹੈਗੀ ਆ, ਲੋਕਾਂ ਕੋਲੇ ਪੈਸਾ ਹੈਗਾ ਆ। ਹੁਣ ਇਹਦਾ ਮਤਲਬ ਇਹ ਆ ਕਿ ਮਹਿੰਗਾਈ ਵੀ ਥੋੜ੍ਹੀ ਜਿਹੀ ਘਟੀ ਆ ਤੇ ਇਹ ਇੱਕ ਇਕਨੋਮੀ ਦੇ ਲਈ ਚੰਗੀ ਗੱਲ ਆ। ਇੱਕ ਟਰਮ ਵਰਤਦੇ ਆ ਇਹ ਸੌਫਟ ਲੈਂਡਿੰਗ। ਸੌਫਟ ਲੈਂਡਿੰਗ ਦਾ ਮਤਲਬ ਇਹ ਆ ਕਿ ਜਿਹੜੀ ਇਕਨੋਮੀ ਆ ਉਹ ਇੰਨੀ ਕੁ ਸਲੋ ਹੋ ਜਾਂਦੀ ਆ ਕਿ ਮਹਿੰਗਾਈ ਨੂੰ ਕੰਟਰੋਲ ਕਰ ਲਿਆ ਜਾਂਦਾ ਬਿਨਾਂ ਰਿਸੈਸ਼ਨ 'ਚ ਜਾਏ ਤੋਂ। ਇਹ ਗੱਲ ਅਮਰੀਕਾ ਦੇ ਮਾਮਲੇ ਦੇ ਵਿੱਚ ਬਹੁਤ ਸਮਝਣ ਵਾਲੀ ਆ। ਇਹ ਅਮਰੀਕਾ ਦੇ ਮਾਮਲੇ ਦੇ ਵਿੱਚ ਇਸ ਕਰਕੇ ਸਮਝਣ ਵਾਲੀ ਆ ਕਿ ਅਮਰੀਕਾ ਨੂੰ ਬਹੁਤ ਸਾਰੇ ਦੇਸ਼ਾਂ ਨੇ, ਚਾਹੇ ਯੂਰਪ ਆ ਜਾਂ ਦੁਨੀਆ, ਫੋਲੋ ਕਰਦੀ ਆ। ਹੋਇਆ ਕੀ ਆ, ਕੋਵਿਡ ਦੇ ਦੌਰਾਨ ਲੋਕਾਂ ਨੇ ਵਿਆਜ ਦਰਾਂ ਘਟ ਗਈਆਂ, ਵਿਆਜ ਦਰਾਂ ਘਟ ਗਈਆਂ ਤੇ ਲੋਕਾਂ ਨੇ ਕਰਜ਼ਾ ਲੈ ਲਿਆ ਵੱਧ ਤੋਂ ਵੱਧ, ਕਿਉਂਕਿ ਵਿਆਜ ਹੀ ਹੈ ਨਹੀਂ ਕੀ ਹਰਜ ਆ, ਬੈਂਕਾਂ ਨੇ ਕਰਜ਼ਾ ਦਿੱਤਾ ਵੀ ਬਹੁਤ, ਕਿਉਂਕਿ ਸਾਰਾ ਕੁਝ ਰੁਕ ਗਿਆ ਸੀ। ਹੁਣ ਉਹ ਤੋਂ ਬਾਅਦ ਲੋਕ ਜ਼ਿਆਦਾ ਚੀਜ਼ਾਂ ਖਰੀਦਣ ਲੱਗ ਪਏ, ਚੀਜ਼ਾਂ ਮਾਰਕੀਟ 'ਚ ਘਟ ਗਈਆਂ, ਮਹਿੰਗਾਈ ਹੋ ਗਈ। ਤੇ ਹੁਣ ਇਸ ਵੇਲੇ ਉਹ ਜਦੋਂ ਮਹਿੰਗਾਈ ਹੋ ਗਈ, ਉਹਦੇ ਤੋਂ ਬਾਅਦ ਮਹਿੰਗਾਈ ਜ਼ਿਆਦਾ ਹੋ ਗਈ, ਚੀਜ਼ਾਂ ਘਟ ਗਈਆਂ, ਜਿਹੜੀ ਫੈਡਰਲ ਰਿਜ਼ਰਵ ਸੀ ਇਹਨੇ ਇੰਟਰਸਟ ਰੇਟ ਵਧਾਉਣੇ ਸ਼ੁਰੂ ਕਰ ਦਿੱਤੇ। ਇਹਨੇ ਇੰਟਰਸਟ ਰੇਟ ਇੰਨੇ ਵਧਾ ਦਿੱਤੇ ਕਿ ਲੋਕਾਂ ਦੀ ਹਿੰਮਤ ਨਹੀਂ ਰਹੀ ਹੁਣ ਕਿਸੇ ਵੀ, ਨਾ ਤਾਂ ਕ੍ਰੈਡਿਟ ਕਾਰਡ ਦੀ ਪੇਮੈਂਟ ਦਿੱਤੀ ਜਾਂਦੀ ਹੈ, ਨਾ ਲਾਈਨ ਆਫ ਕ੍ਰੈਡਿਟ ਦੀ ਜਾਂ ਦੂਜੀਆਂ ਚੀਜ਼ਾਂ ਦੀ, ਨਾ ਹੀ ਕੋਈ ਘਰ ਲੈ ਸਕਦਾ, ਕਿਉਂਕਿ ਘਰ ਇੰਨੇ ਹਾਇਰ ਇੰਟਰਸਟ ਰੇਟ ਤੇ ਕੁਆਲੀਫਾਈ ਨਹੀਂ ਕਰਦਾ। ਹੁਣ ਹੋਣਾ ਕੀ ਸੀ ਵੀ ਜਿੱਦਾਂ ਜਹਾਜ਼ ਕ੍ਰੈਸ਼ ਹੁੰਦਾ ਨਾ, ਵੀ ਇੱਕਦਮ ਉੱਤੋਂ ਥੱਲੇ ਆ ਕੇ ਡਿੱਗੇ ਤੇ ਉਹ ਕ੍ਰੈਸ਼ ਹੋ ਸਕਦਾ, ਉਹਦੇ ਉਹਦਾ ਨੁਕਸਾਨ, ਉਹਦਾ ਐਕਸੀਡੈਂਟ ਆ ਉਹ। ਉਹਦੀ ਸੌਫਟ ਲੈਂਡਿੰਗ ਹੋਣੀ ਜ਼ਰੂਰੀ ਆ। ਸੌਫਟ ਲੈਂਡਿੰਗ ਦਾ ਮਤਲਬ ਇਹ ਆ ਕਿ ਹੁਣ ਅਮਰੀਕਾ ਦੀ ਇਕਨੋਮੀ ਰਿਸੈਸ਼ਨ ਦੇ ਵਿੱਚ ਨਾ ਜਾਵੇ। ਇੱਕ ਤੇ ਇਹ ਹੋ ਸਕਦਾ ਸੀ ਕਿ ਵਿਆਜ ਵਧੀ ਜਾਂਦੇ ਆ, ਪੈਸਾ ਲੋਕਾਂ ਕੋਲੇ ਖਰਚਣ ਨੂੰ ਹੈ ਨਹੀਂ, ਮਾਰਕੀਟ ਸਲੋ ਹੋ ਗਈ ਆ, ਰਿਸੈਸ਼ਨ ਆ ਜਾਊਗਾ। ਇੱਕ ਆਇਆ ਵੀ ਆ ਰਿਸੈਸ਼ਨ, ਮਤਲਬ ਉਹਦੀ ਇੱਕ ਮਾਰ ਪਈ ਵੀ ਆ, ਕੰਮਕਾਰ ਘਟੇ ਵੀ ਆ, ਪਰ ਫੇਰ ਵੀ ਇਹ ਰਿਸੈਸ਼ਨ 'ਚ ਜਾਣ ਦੀ ਬਜਾਏ ਇਦਾਂ ਹੀ ਇਹਨੇ ਹੌਲੀ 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 ਜਿਹੜੀ ਆਰਥਿਕਤਾ ਆ ਉਹਨੂੰ ਸਲੋ ਕਰ ਦਿੱਤਾ ਤੇ ਇਹਨੂੰ ਸੌਫਟ ਲੈਂਡਿੰਗ ਕਹਿ ਰਹੇ ਆ। ਸੋ ਹੁਣ ਇਹ ਸੌਫਟ ਲੈਂਡਿੰਗ ਹੋ ਗਈ ਹੈ, ਅਮਰੀਕਾ ਰਿਸੈਸ਼ਨ ਤੋਂ ਬਚ ਗਿਆ। ਹੁਣ ਜਿਹੜਾ ਇਸ ਤੋਂ ਬਾਅਦ ਫੈਡ ਦਾ ਰੋਲ ਆ ਇਹਦੇ ਵਿੱਚ, ਫੈਡਰਲ ਰਿਜ਼ਰਵ ਜਿਹੜਾ ਆ ਉਹ ਹੁਣ ਇਹਨੂੰ ਕੁਝ ਦੇਖੂਗਾ, ਕਿਉਂਕਿ ਇਕਨੋਮੀ ਬਿਨਾਂ ਕਿਸੇ ਵੱਡੇ ਨੁਕਸਾਨ ਦੇ ਥੱਲੇ ਨੂੰ ਡਾਊਨ ਟਰਨ ਆ ਗਈ ਆ, ਥੱਲੇ ਨੂੰ ਚਲੇ ਗਈ ਆ ਜਿਹੜੀ ਮਹਿੰਗਾਈ ਬਿਨਾਂ ਕਿਸੇ ਵੱਡੇ ਨੁਕਸਾਨ ਤੇ। ਤੇ ਚੇਅਰ ਇਹਨੂੰ ਕਰਦੇ ਨੇ ਜਿਹੜੇ ਜੈਰੋਮ ਪਾਵਲ, ਜੇ ਪਾਵਲ ਜਿਹੜੇ ਨੇ ਫੈਡਰਲ ਰਿਜ਼ਰਵ ਦੇ ਚੇਅਰ ਨੇ, ਤੇ ਉਹ ਹੁਣ ਇਹਨੂੰ ਦੇਖ ਰਹੇ ਆ ਕਿ ਜਿਹੜੀ ਮੋਨਿਟਰੀ ਪਾਲਿਸੀ ਬਣਾਉਣੀ ਆ ਕਿੱਥੇ ਰੱਖਣੀ ਆ। ਹੁਣ ਉਹਨਾਂ ਦੇ ਕੋਲੇ ਹੈਗਾ ਕਿ ਉਹ ਇਹਨੂੰ ਵਿਆਜ ਦਰ ਨੂੰ ਘੱਟ ਕਰ ਸਕਦੇ ਆ। ਬਾਇਡਨ ਐਡਮਿਨਿਸਟ੍ਰੇਸ਼ਨ ਦਾ ਇਹਦੇ ਵਿੱਚ ਬਿਨਾਂ ਸ਼ੱਕ ਰੋਲ ਆ, ਜਿਹੜੀ ਉਹਨਾਂ ਦੀ ਇਕਨੋਮਿਕ ਪਰਫਾਰਮੈਂਸ ਆ ਉਹ ਹਾਂ ਪੱਕੀ ਰਹੀ ਆ ਇਸ ਪੱਖ ਦੇ ਉੱਤੇ। ਤੇ ਹੁਣ ਇਕਨੋਮੀ ਕਿੱਦਾਂ ਦੀ ਅਮਰੀਕਾ ਦੇ ਵਿੱਚ ਹੁੰਦੀ ਹੈ ਤਾਂ ਆਉਣ ਵਾਲੀਆਂ ਵੋਟਾਂ ਦੇ ਉੱਤੇ ਸਿੱਧਾ ਸਿੱਧਾ ਅਸਰ ਪੈਣਾ। ਜਿਹੜੇ ਲੋਕਾਂ ਦੇ ਸੈਂਟੀਮੈਂਟਸ ਨੇ ਉਹ ਹਜੇ ਵੀ, ਕਿਉਂਕਿ ਘਰਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਆ, ਹਜੇ ਵੀ ਉਹ ਉਸੇ ਤਰ੍ਹਾਂ ਨੇ, ਲੋਕ ਤੰਗ ਨੇ ਮਹਿੰਗਾਈ ਤੋਂ। ਇੱਕ ਦੋ ਕੱਟ ਲੱਗਣਗੇ, ਕਿਉਂਕਿ ਕਿਹਾ ਇਹ ਜਾ ਰਿਹਾ ਕਿ ਫੈਡਰਲ ਰਿਜ਼ਰਵ ਨੇ ਕੈਨੇਡਾ ਵਾਂਗੂ ਪੁਆਇੰਟ ਟੂ ਫਾਈਵ ਕਰਕੇ ਕੱਟ ਨਹੀਂ ਲਾਉਣੇ, ਮਤਲਬ ਜਿਹੜੇ ਪੱਚੀ ਬੇਸਿਸ ਪੁਆਇੰਟ ਦੇ ਕੱਟ ਨਹੀਂ, ਇਹ ਸਿੱਧਾ ਇੱਕ ਅੱਧੇ ਪਰਸੈਂਟ ਤੱਕ ਵੀ ਜਾ ਸਕਦੇ ਆ। ਬਾਕੀ ਦੇਖਣ ਵਾਲੀ ਗੱਲ ਆ, ਹੁਣ ਫੈਡਰਲ ਦਾ ਫੈਡ ਦਾ ਜਿਹੜਾ ਡਿਸੀਜਨ ਆਉਂਦਾ ਆ ਉਹਦੇ ਵਿੱਚੋਂ ਪਤਾ ਲੱਗੂਗਾ ਕਿ ਕਿੱਥੇ ਕਿਹਨੂੰ ਰੱਖਿਆ ਜਾਂਦਾ। ਇਕਨੋਮਿਕ ਡਾਟਾ ਤੇ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਓਵਰਆਲ ਜੇਕਰ ਕਿਹਾ ਜਾਵੇ ਤਾਂ ਇਸ ਵੇਲੇ ਜਿਹੜਾ ਮਾੜਾ ਮੋਟਾ ਮੰਦਾ ਅਮਰੀਕਾ ਦੇ ਵਿੱਚ ਆਇਆ ਸੀ, ਇਹ ਉਹਦੇ ਵਿੱਚੋਂ ਬਾਹਰ ਨਿਕਲ ਰਹੇ ਆ, ਕਾਫੀ ਸਟਰੋਂਗਲੀ ਬਾਹਰ ਨਿਕਲ ਰਹੇ ਆ। ਜਿੰਨੀ ਤੇਜ਼ੀ ਦੇ ਨਾਲ ਅਰਥ ਸ਼ਾਸਤਰੀ ਮੰਨਦੇ ਸੀ ਜਾਂ ਉਹ ਸੋਚਦੇ ਸੀ ਕਿ ਇਕਨੋਮੀ ਨਿਕਲਣੀ ਆ, ਉਹਦੇ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਇਹ ਉਹਦੇ ਵਿੱਚੋਂ ਬਾਹਰ ਆ ਰਹੇ ਨੇ। ਅੱਗੇ ਦੋਸਤੋ ਗੱਲਬਾਤ ਜਿਹੜੀ ਜਿਹੜੀ ਇਸ ਵੇਲੇ ਚੱਲ ਰਹੀ ਹੈ ਇੱਕ, ਕਿ ਜੋ ਬਾਇਡਨ ਲੋਕਾਂ ਦੇ ਸਾਹਮਣੇ ਆਏ ਆ, ਜਿੱਦਣ ਇਹ ਉੱਥੋਂ ਪਾਸੇ ਹਟ ਗਏ ਸੀ ਆਪਣੇ ਡਿਬੇਟ ਤੋਂ ਬਾਅਦ, ਇਹਨਾਂ ਨੇ ਕਿਹਾ ਸੀ ਵੀ ਮੈਂ ਪਾਸੇ ਹਟ ਰਿਹਾ ਹਾਂ, ਕਮਾਲਾ ਹੈਰਿਸ ਨੂੰ ਇੰਡੋਰਸ ਕਰਤਾ, ਪਰ ਮੈਂ ਪਾਸੇ ਕਿਉਂ ਹਟਿਆ ਇਹ ਬਾਅਦ ਚ ਦੱਸੂਗੇ। ਉਹ ਹੁਣ ਉਹਨਾਂ ਨੇ ਦੱਸ ਦਿੱਤਾ ਆ। ਕੱਲ੍ਹ ਬੁੱਧਵਾਰ ਸੀ, ਬੁੱਧਵਾਰ ਨੂੰ ਉਹਨਾਂ ਨੇ ਜਿਹੜੇ ਦੇਸ਼ ਦੇ ਸਾਹਮਣੇ ਆਏ ਆ ਤੇ ਉਹਨਾਂ ਨੇ ਆਪਣੀ ਦੱਸੀ ਆ ਬਾਇਡਨ ਨੇ ਵੀ ਮੈਂ ਉਮੀਦਵਾਰੀ ਇਹ ਛੱਡ ਦਿੱਤੀ ਆ। ਉਹਨਾਂ ਨੇ ਜਿਹੜੀ ਗੱਲ ਅਸਲ ਦੇ ਵਿੱਚ ਕਹੀ ਆ ਕਿ ਮੈਂ ਹੁਣ ਜਿਹੜੀ ਜਿੱਦਾਂ ਕਹਿ ਲਓ ਵੀ ਮਿਸਾਲ ਆ, ਜਿੱਦਾਂ ਓਲੰਪਿਕਸ ਦੇ ਵਿੱਚ ਜਾਂਦੀ ਹੁੰਦੀ ਨਾ ਇੱਕ ਮਿਸਾਲ ਦੂਜੇ ਨੂੰ, ਫਿਰ ਦੂਜਾ ਅਗਲੇ ਨੂੰ, ਉਹ ਕਹਿੰਦੇ ਮੈਂ ਚਾਹੁੰਦਾ ਸੀ ਕਿ ਇਹ ਟਾਰਚ ਜਿਹੜੀ ਮਿਸਾਲ ਆ ਮੈਂ ਅਗਲੀ ਪੀੜ੍ਹੀ ਨੂੰ ਫੜਾ ਦਾਂ, ਤੇ ਉਹ ਕਹਿੰਦੇ ਮੈਂ ਫੜਾ ਦਿੱਤੀ ਹੈ। ਸੋ ਜਿਹੜਾ ਇਹਨਾਂ ਦਾ ਚੌਥਾ ਸੰਬੋਧਨ ਉੱਥੇ ਮੰਨ ਲਓ ਮੰਨਿਆ ਸੀਗਾ ਇਹ, ਤੇ ਇਹਦੇ ਵਿੱਚ ਉਹਨਾਂ ਨੇ ਆਪਣਾ ਇਹ ਬੁੱਧਵਾਰ ਨੂੰ ਜਿਹੜਾ ਦਿੱਤਾ ਆ। ਉਹਨਾਂ ਦੀ ਪਤਨੀ ਜਿਲ ਬਾਇਡਨ ਵੀ ਉੱਥੇ ਸੀਗੀ, ਬੇਟੀ ਐਸ਼ਲੇ ਬਾਇਡਨ ਵੀ ਉੱਥੇ ਸੀਗੀ, ਬੇਟਾ ਹੰਟਰ ਬਾਇਡਨ ਜਿਹੜਾ ਸੀਗਾ, ਉਹਨਾਂ ਨੇ ਸਾਰੇ ਹੀ ਉੱਥੇ ਮਤਲਬ ਮੌਜੂਦ ਸੀਗੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਹ ਗੱਲਬਾਤ ਕੀਤੀ ਹੈ। ਸੋ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਤਸਵੀਰਾਂ ਸੀਗੀਆਂ। ਗਿਆਰਾਂ ਮਿੰਟ ਦੀ ਇਹਨਾਂ ਨੇ ਸਪੀਚ ਦਿੱਤੀ ਹੈ ਜੋ ਬਾਇਡਨ ਨੇ, ਤੇ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਆਉਣ ਤੋਂ ਲੈ ਕੇ ਸਿਖਰ ਦੇ ਅਹੁਦੇ ਰਾਸ਼ਟਰਪਤੀ ਤੱਕ ਪਹੁੰਚਣ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਸਪੀਚ ਦੇ ਦੌਰਾਨ ਆਪਣੀ ਘਰ ਵਾਲੀ ਤੇ ਪਰਿਵਾਰ ਦੇ ਨਾਲ ਜਿਹੜਾ ਸਾਰਾ ਉਹਦਾ ਜ਼ਿਕਰ ਕੀਤਾ ਤੇ ਉਹਨਾਂ ਦੀ ਜਿਹੜੀ ਬੇਟੀ ਆ ਐਸ਼ਲੇ ਬਾਇਡਨ, ਉਹਨੂੰ ਆਪਣੇ ਗਲ ਦੇ ਨਾਲ ਵੀ ਲਾਇਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜੇ ਵੱਡੇ ਮਹੱਤਵਪੂਰਨ ਪਲ ਸੀ। ਹਾਲਾਂਕਿ ਉਹਨਾਂ ਨੇ ਕੋਈ ਇੱਦਾਂ ਦਾ ਰਹੱਸ ਉਦਘਾਟਨ ਨਹੀਂ ਕੀਤਾ ਵੀ ਕੋਈ ਇੱਦਾਂ ਦੀ ਗੱਲ ਬਹੁਤ ਵੱਖਰੀ ਕਰ ਦਿੱਤੀ ਹੋਵੇ ਕਿ ਜੀ ਇਸ ਕਾਰਨ ਕਰਕੇ ਮੈਂ ਪਾਸੇ ਹਟਿਆ। ਕਾਰਨ ਬੜੇ ਸਾਫ਼ ਸੀਗੇ। ਉਹੀ ਲਗਭਗ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਉਹ ਕਹਿੰਦੇ ਕਿ ਪਰਿਵਾਰ ਮੇਰਾ ਜਿਹੜਾ ਇਹ ਨਾਲ ਆ। ਜਿਹੜੀਆਂ ਉਹਦੇ ਵਿੱਚੋਂ ਮਹੱਤਵਪੂਰਨ ਗੱਲਾਂ ਇਹ ਸੀਗੀਆਂ ਕਿ ਸਰਵੇ ਦੇ ਵਿੱਚ ਜੋ ਬਾਇਡਨ ਦੀ ਹਾਰ ਦਾ ਸ਼ੱਕ ਸੀਗੀ, ਹਾਲਾਂਕਿ ਸਰਵੇ ਸੱਚ ਹੁੰਦੇ ਕਿ ਨਹੀਂ ਹੁੰਦੇ ਉਹ ਬਾਅਦ ਦੀ ਗੱਲ ਆ। ਇਸ ਕਰਕੇ ਉਹ ਕਹਿੰਦੇ ਮੈਂ ਇਹ ਫੈਸਲਾ ਕਰ ਲਿਆ ਵੀ ਮੈਂ ਹੁਣ ਪਾਸੇ ਹਟ ਜਾਂਦਾ, ਕਿਉਂਕਿ ਦੂਜੀ ਗੱਲ ਇਹ ਆ ਕਿ ਜਿਹੜੇ ਡੈਮੋਕ੍ਰੈਟ ਉਹਨਾਂ ਦੇ ਸਾਥੀ ਸੀਗੇ, ਉਹ ਕਹਿੰਦੇ ਮੈਂ ਇਹਨਾਂ ਨੂੰ ਹਾਰ ਵੱਲ ਨਹੀਂ ਲਿਜਾ ਸਕਦਾ, ਜੇ ਮੇਰੇ ਕਰਕੇ ਹਾਰ ਰਿਹਾ ਸੀ ਤਾਂ ਮੈਂ ਪਾਸੇ ਹਟ ਗਿਆ। ਦੂਜਾ ਉਹਨਾਂ ਨੇ ਇਹ ਕਿਹਾ ਕਿ ਮੈਂ ਜਿਹੜੀ ਅਗਲੀ ਨਵੀਂ ਪੀੜ੍ਹੀ ਆ ਉਹਨੂੰ ਆਪਣੀ ਮਿਸਾਲ ਸੌਂਪਣਾ ਚਾਹੁੰਦਾ ਸੀ ਤਾਂ ਕਿ ਰਾਸ਼ਟਰ ਨੂੰ ਇੱਕ ਪਾਸੇ ਨੂੰ ਸਹੀ ਦਿਸ਼ਾ ਦੇ ਵਿੱਚ ਲਿਜਾਇਆ ਜਾ ਸਕੇ। ਸੋ ਇਹ ਜਿਹੜਾ ਮਤਲਬ ਉਹਨਾਂ ਨੇ ਕਿਹਾ ਕਿ ਇੱਕ ਜਿਹੜਾ ਜਿਹੜੇ ਉਹਨਾਂ ਦੇ ਅਸਲ ਦੇ ਵਿੱਚ ਵੀ ਜਿਹੜਾ ਹਲਕਾਉਣ ਵਾਲਾ ਜਿਹੜਾ ਇੱਦਾਂ ਕਰਕੇ ਬੋਲਦਾ ਕਿ ਉਸ ਬੱਚੇ ਨੂੰ ਰਾਸ਼ਟਰਪਤੀ ਬਣਨ ਦਾ ਮੌਕਾ ਦਿੱਤਾ। ਉਹ ਕਹਿੰਦੇ ਮੈਂ ਰਾਸ਼ਟਰਪਤੀ ਦੇ ਅਹੁਦੇ ਦਾ ਸਨਮਾਨ ਕਰਦਾ, ਪਰ ਮੈਂ ਜਿਹੜਾ ਆਪਣੇ ਦੇਸ਼ ਨੂੰ ਜ਼ਿਆਦਾ ਪਿਆਰ ਕਰਦਾ ਕਿ ਮੈਂ ਰਾਸ਼ਟਰਪਤੀ ਦੇ ਅਹੁਦੇ ਦਾ, ਉਹ ਕਹਿੰਦੇ ਮੈਂ ਇੱਜ਼ਤ ਕਰਦਾ, ਸਨਮਾਨ ਕਰਦਾ, ਪਰ ਜਿਹੜਾ ਉਸ ਦੇਸ਼ ਦੇ ਹਿੱਤ ਦੇ ਲਈ ਉਹ ਪਿੱਛੇ ਹੋ ਰਹੇ ਆ। ਬਚਪਨ ਦੇ ਵਿੱਚ ਨਾ ਇਹ ਥੋੜ੍ਹਾ ਜਿਹਾ ਅਟਕ ਕੇ ਬੋਲਦੇ ਸੀਗੇ, ਜਿਹਦਾ ਜ਼ਿਕਰ ਜੋ ਬਾਇਡਨ ਨੇ ਇੱਥੇ ਕੀਤਾ ਵੀ ਇੱਕ ਇਸ ਤਰ੍ਹਾਂ ਦੇ ਬੱਚੇ ਨੂੰ ਅਮਰੀਕਾ ਨੇ ਅੱਗੇ ਵਧਣ ਦਾ ਮੌਕਾ ਦਿੱਤਾ ਤੇ ਉਹ ਅੱਜ ਇੱਥੇ ਤੱਕ ਪਹੁੰਚਿਆ। ਇਹਦਾ ਮਤਲਬ ਉਹ ਕਹਿੰਦੇ ਵੀ ਮੈਂ ਸ਼ੁਕਰਗੁਜ਼ਾਰ ਹਾਂ ਇਸ ਗੱਲ ਦਾ ਕਿ ਮੈਂ ਜਿਹੜੇ ਆਪਣੇ ਜੀਵਨ ਦੇ ਗਿਆਰਾਂ ਸਾਲ ਦੇਸ਼ ਦੀ ਸੇਵਾ ਵਿੱਚ ਦਿੱਤੇ ਤੇ ਸਿਰਫ ਇਹ ਅਮਰੀਕਾ ਹੀ ਹੋ ਸਕਦਾ ਆ।
ਬਿਨਾਂ ਉਹਨਾਂ ਨੇ ਡੋਨਲਡ ਟਰੰਪ ਦਾ ਕੋਈ ਨਾਂ ਨਹੀਂ ਲਿਆ, ਪਰ ਸਿੱਧਾ ਸਿੱਧਾ ਨਿਸ਼ਾਨਾ ਉਹਨਾਂ ਨੇ ਇੱਧਰਲੇ ਪਾਸੇ ਲਾਇਆ, ਉਹਨਾਂ ਦੇ ਉੱਤੇ ਕੀਤਾ। ਉਹ ਕਹਿੰਦੇ ਅਮਰੀਕਾ ਦੇ ਵਿੱਚ ਸਭ ਤੋਂ ਚੰਗੀ ਗੱਲ ਇਹ ਆ ਕਿ ਇਹ ਕਿਸੇ ਰਾਜੇ ਜਾਂ ਕਿਸੇ ਡਿਕਟੇਟਰ ਦਾ ਇੱਥੇ ਸ਼ਾਸਨ ਨਹੀਂ ਹੋ ਸਕਦਾ। ਸੋ ਇਹ ਲੋਕਾਂ ਦਾ ਇੱਥੇ ਰਾਜ ਆ ਤੇ ਉਹ ਕਹਿੰਦੇ ਇਤਿਹਾਸ ਲਿਖਣਾ ਹੁਣ ਤੁਹਾਡੇ ਹੱਥ ਦੇ ਵਿੱਚ ਆ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਨਾਂ ਲੈਣ ਤੋਂ ਬਿਨਾਂ ਹੀ ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਤੁਸੀਂ ਅੱਗੇ ਜਾਂ ਪਿੱਛੇ ਲੈ ਕੇ ਜਾਣਾ ਜਾਂ ਤੁਸੀਂ ਆਸ਼ਾ ਜਾਂ ਨਫ਼ਰਤ ਦੇ ਵਿੱਚ ਲੈ ਕੇ ਜਾਣਾ, ਇਹਨੂੰ ਇਕੱਠਾ ਰੱਖਣਾ ਜਾਂ ਇਹਨੂੰ ਵੰਡ ਦੇਣਾ, ਇਹ ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਆ। ਸੋ ਕਹਿੰਦੇ ਕਿ ਮੈਂ ਬਹੁਤ ਜਿਹੜਾ ਸਨਮਾਨ, ਆਜ਼ਾਦੀ ਤੇ ਜਾਂ ਜਿਹੜਾ ਨਿਆਂ ਆ ਉਹਦੇ ਵਿੱਚ, ਲੋਕਤੰਤਰ ਆ ਉਹਦੇ ਵਿੱਚ ਵਿਸ਼ਵਾਸ ਕਰਦੇ ਆ। ਉਹ ਕਹਿੰਦੇ ਅਸੀਂ ਇੱਕ ਬਹੁਤ ਵੱਡਾ ਰਾਸ਼ਟਰ ਆ, ਅਸੀਂ ਬਹੁਤ ਚੰਗੇ ਲੋਕ ਆ, ਸਾਡੇ ਇਸ ਅਹੁਦੇ ਦੇ ਉੱਤੇ ਜਿਹੜਾ ਸਹੀ ਵਿਅਕਤੀ ਚੁਣ ਹੋਣਾ ਚਾਹੀਦਾ। ਸੋ ਆਪਣੇ ਆਪ ਦੇ ਵਿੱਚ ਬੜਾ ਇਮੋਸ਼ਨਲ ਜਿਹਾ ਇਹ ਸਪੀਚ ਸੀ ਉਹਨਾਂ ਦੀ। ਉਹਨਾਂ ਨੇ ਇਹ ਐਲਾਨ ਕਰ ਦਿੱਤਾ, ਜਿਹੜਾ ਬੜਾ ਜਿਹੜਾ ਇਹ ਇਸ ਤਰ੍ਹਾਂ ਦਾ ਐਡਰੈਸ ਸੀ, ਸਪੀਚ ਬੜੀ ਡਿਸਿਪਲਿਨਡ ਸੀਗੀ, ਸੀਰੀਅਸ ਸੀਗੀ। ਉਹਨਾਂ ਦੀ ਆਮ ਮਤਲਬ ਇੱਕ ਖਾਸ ਕਿਸਮ ਦੀ ਔਰ ਬਹੁਤ ਬਿਲਕੁਲ ਲਿਮਟਿਡ ਜਿਹਾ ਮੀਡੀਆ ਸੀ ਉੱਥੇ, ਮੀਡੀਆ ਪ੍ਰੈਜ਼ੈਂਸ ਬਹੁਤ ਜ਼ਿਆਦਾ ਨਹੀਂ ਸੀ, ਲਿਮਟਿਡ ਜਿਹਾ ਉਹ ਸਾਰਾ ਕੁਝ ਰੱਖਿਆ ਗਿਆ ਸੀ। ਸੋ ਉਹਨਾਂ ਨੇ ਆਪਣੇ ਇਹ ਜਿਹੜਾ ਛੱਡਣ ਦਾ ਕੱਲ੍ਹ ਜਦੋਂ ਉਹਦਾ ਰੀਜ਼ਨ ਦੱਸ ਦਿੱਤਾ, ਐਡਰੈਸ ਕਰ ਦਿੱਤਾ, ਸਾਰੀ ਗੱਲਬਾਤ ਇੱਕ ਤਰੀਕੇ ਨਾਲ ਸਪਸ਼ਟ ਤੌਰ ਦੇ ਉੱਤੇ ਅਮਰੀਕਾ ਦੇ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਤਾਂ ਕਿ ਜਿਹੜੀਆਂ ਕਨਸਪੀਰੇਸੀ ਥਿਊਰੀਜ਼ ਜਿਹੀਆਂ ਚੱਲ ਰਹੀਆਂ ਸੀ ਉਹਨਾਂ ਸਾਰਿਆਂ ਦੇ ਉੱਤੇ ਰੋਕਿਆ ਜਾ ਸਕੇ। ਇੱਕ ਖਬਰ ਦੋਸਤੋ ਅਗਲੀ ਆ ਕਿ ਨੇਤਨਯਾਹੂ ਇੱਥੇ ਉਹਨਾਂ ਨੇ ਜਦੋਂ ਅਮਰੀਕਨ ਕਾਂਗਰਸ ਨੂੰ ਸੰਬੋਧਨ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਹਮਾਸ ਦੇ ਵਿੱਚ ਹਮਾਸ ਨੇ ਜਿਹੜਾ ਔਰਤਾਂ ਦਾ ਰੇਪ ਕੀਤਾ ਤੇ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਸਾੜ ਦਿੱਤਾ। ਅਮਰੀਕਾ ਦੀ ਕਾਂਗਰਸ ਦੇ ਵਿੱਚ ਉਹਨਾਂ ਨੇ ਮਤਲਬ ਕਿਹਾ ਕਿ ਜਿਹੜਾ ਈਰਾਨ ਆ ਉਹ ਹਤਿਆਰਾ ਆ ਤੇ ਜਿਹੜੇ ਅਮਰੀਕੀ ਆ ਉਹਨਾਂ ਦੀ ਰੱਖਿਆ ਕਰਨ ਦੇ ਲੜ ਰਿਹਾ ਇਜ਼ਰਾਈਲ ਆ। ਹਮਾਸ ਦੇ ਵਿੱਚ ਨੌ ਮਹੀਨਿਆਂ ਤੋਂ ਜਾਰੀ ਇਸ ਲੜਾਈ ਦੇ ਵਿੱਚ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਪਹਿਲੀ ਵਾਰ ਵਿਦੇਸ਼ ਦੌਰੇ ਦੇ ਉੱਤੇ ਅਮਰੀਕਾ ਪਹੁੰਚਿਆ। ਇੱਥੇ ਉਹਨਾਂ ਨੇ ਕੱਲ੍ਹ ਬੁੱਧਵਾਰ ਨੂੰ ਜਾਣੀ ਕਿ ਚੌਵੀ ਜੁਲਾਈ ਨੂੰ ਇੱਥੇ ਅਮਰੀਕੀ ਕਾਂਗਰਸ ਨੂੰ ਉਹਨਾਂ ਦਾ ਜਿਹੜਾ ਜੁਆਇੰਟ ਸੈਸ਼ਨ ਸੀ ਉਹਨੂੰ ਐਡਰੈਸ ਕੀਤਾ। ਪ੍ਰਾਈਮ ਮਿਨਿਸਟਰ ਨੇਤਨਯਾਹੂ ਨੇ ਅਮਰੀਕੀ ਸੰਸਦ ਦੇ ਵਿੱਚ ਪਹੁੰਚੇ ਤੇ ਉੱਥੇ ਦੋ ਮਿੰਟ ਤੇ ਸੋਲਾਂ ਸਕਿੰਟ ਦਾ ਸਟੈਂਡਿੰਗ ਉਹਨਾਂ ਨੂੰ ਓਵੇਸ਼ਨ ਦਿੱਤਾ ਗਿਆ। ਇਸੇ ਦੌਰਾਨ ਜਿਹੜੇ ਕੁਛ ਕਾਂਗਰਸਮੈਨ ਸੀਗੇ ਉਹਨਾਂ ਨੇ ਪਤਾ ਲੱਗਿਆ ਹੂਟਿੰਗ ਵੀ ਕੀਤੀ ਹੈ। ਟੈਸਲਾ ਦੇ ਮਾਲਕ ਐਸ ਐਲਨ ਮਸਕ ਜਿਹੜੇ ਨੇ ਉਹ ਬਤੌਰ ਗੈਸਟ ਉੱਤੇ ਖਾਸ ਤੌਰ ਤੇ ਮੌਜੂਦ ਸੀ। ਨੇਤਨਯਾਹੂ ਨੇ ਲਗਭਗ ਘੰਟੇ ਦੇ ਕਰੀਬ ਬਵੰਜਾ ਮਿੰਟ ਉੱਥੇ ਭਾਸ਼ਣ ਦਿੱਤਾ। ਉਹ ਕਹਿੰਦੇ ਸੱਤ ਅਕਤੂਬਰ ਨੂੰ ਇਜ਼ਰਾਈਲ ਦਾ ਹੋਇਆ ਹਮਲਾ ਅਮਰੀਕਾ ਦੇ ਉੱਤੇ ਨੌ ਨਾਈਨ ਇਲੈਵਨ ਦਾ ਜਿਹੜਾ ਹਮਲਾ ਸੀ ਉਹਦੇ ਬਰਾਬਰ, ਉਹ ਕਹਿੰਦੇ ਤੁਸੀਂ ਮੰਨੋ ਕਿ ਉਹਨਾਂ ਉਹਨਾਂ ਰਾਖਸ਼ਾਂ ਨੇ ਜਿਸ ਤਰੀਕੇ ਦੇ ਨਾਲ ਔਰਤਾਂ ਦੇ ਨਾਲ ਰੇਪ ਕੀਤਾ, ਜਿਹੜੇ ਪੁਰਸ਼ ਸੀਗੇ ਉਹਨਾਂ ਦੇ ਸਿਰ ਵੱਢ ਦਿੱਤੇ, ਬੱਚਿਆਂ ਨੂੰ ਜ਼ਿੰਦਾ ਜਲਾ ਦਿੱਤਾ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀਗੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਮਾਰ ਦਿੱਤਾ ਗਿਆ। ਦੋ ਸੌ ਪਚਵੰਜਾ ਮਤਲਬ ਲੋਕਾਂ ਨੂੰ ਜਿਹੜੀ ਉਹਨੂੰ ਮਤਲਬ ਘਸੀਟ ਕੇ ਗਾਜ਼ਾ ਤੇ ਦੂਜੇ ਜਿਹੜੇ ਥਾਵਾਂ ਦੇ ਉੱਤੇ ਲਿਜਾ ਕੇ ਉੱਥੇ ਰੇਪ ਕੀਤਾ ਗਿਆ। ਤੇ ਇਹ ਮਤਲਬ ਉਹਨਾਂ ਨੂੰ ਉੱਥੇ ਕੈਦਖਾਨਿਆਂ ਦੇ ਵਿੱਚ ਕਿੰਨੇ ਜਿਹੜੇ ਸੈਂਕੜੇ ਲੋਕ ਸੀ ਉਹਨੂੰ ਉੱਥੇ ਸਿੱਟ ਦਿੱਤਾ ਗਿਆ। ਹਮਾਸ ਨੇ ਇਜ਼ਰਾਈਲਾਂ ਦੇ ਸਾਹਮਣੇ ਉਹਨਾਂ ਦੇ ਪਰਿਵਾਰਾਂ ਨੂੰ ਮਾਰ ਦਿੱਤਾ। ਸੋ ਉਹਨਾਂ ਨੇ ਇਹੀ ਮਤਲਬ ਉੱਥੇ ਦੀ ਇਸ ਵੇਲੇ ਹਾਲਤ ਕੀ ਹੋ ਚੁੱਕੀ ਆ ਉਹਦੇ ਬਾਰੇ ਉਹਨੇ ਦੱਸਿਆ ਕਿ ਕਹਿੰਦੇ ਮਿਡਲ ਈਸਟ ਦੇ ਲਈ ਜਿਹੜਾ ਇਜ਼ਰਾਈਲ ਜਿਹੜਾ ਇੱਕ ਇਸ ਵੇਲੇ ਵਸਿਆ ਆ ਉਹਦੇ ਬਾਰੇ ਜਿਹੜਾ ਜਿਸ ਤਰ੍ਹਾਂ ਦਾ ਉੱਥੇ ਨਰਸੰਹਾਰ ਹੋਇਆ ਉਹਦੇ ਬਾਰੇ ਦੱਸਿਆ ਕਿ ਸੱਠ ਲੱਖ ਯਹੂਦੀ ਮਾਰੇ ਜਾ ਚੁੱਕੇ ਆ। ਤੇ ਕਹਿੰਦੇ ਇਜ਼ਰਾਈਲ ਦਾ ਜਿਹੜਾ ਜਨਮ ਆ ਉਹ ਜਿਸ ਤਰ੍ਹਾਂ ਉਸ ਨਰਸੰਹਾਰ ਦੇ ਵਿੱਚੋਂ ਹੋਇਆ ਸੀ ਤੇ ਸੱਠ ਲੱਖ ਯਹੂਦੀ ਮਾਰੇ ਗਏ ਸੀ ਤੇ ਹੁਣ ਦੁਸ਼ਮਣਾਂ ਦੇ ਸਾਹਮਣੇ ਅਸੀਂ ਕਮਜ਼ੋਰ ਨਹੀਂ ਆ। ਜਿਹੜੇ ਲੋਕ ਸੀਗੇ ਸੰਸਦ ਦੇ ਬਾਹਰ ਪ੍ਰਦਰਸ਼ਨ ਵੀ ਕਰ ਰਹੇ ਸੀ, ਉਹਨਾਂ ਨੇ ਜਿਹੜੇ ਈਰਾਨ ਦੇ ਸਮਰਥਕ ਤੇ ਉਹਨਾਂ ਦੇ ਮਦਦਗਾਰ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਸਾਰੇ ਗਲਤ ਨੇ, ਲੜਾਈ ਜਿਹੜੀ ਇਹ ਖਤਮ ਹੋਣੀ ਚਾਹੀਦੀ ਹੈ। ਸੋ ਜਿਹੜੇ ਹੁਣ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਇਜ਼ਰਾਈਲ ਦੀ ਇਸ ਲੜਾਈ ਦੇ ਵਿੱਚ ਜੇਕਰ ਇਜ਼ਰਾਈਲ ਦੀ ਜਿੱਤ ਹੁੰਦੀ ਹੈ ਤਾਂ ਇਹ ਸਿੱਧੀ ਸਿੱਧੀ ਅਮਰੀਕਾ ਦੀ ਜਿੱਤ ਆ। ਬਹੁਤ ਬੁਰਾ ਹਾਲਤ ਉੱਥੇ ਜਿਸ ਤਰ੍ਹਾਂ ਲੋਕਾਂ ਦੀ ਹੋ ਚੁੱਕੀ ਹੈ ਉਹਦਾ ਵੀ ਉਹਨਾਂ ਨੇ ਇਸ ਗੱਲ ਦੇ ਲਈ ਜ਼ਿਕਰ ਕੀਤਾ। ਅੱਜ ਇਹਨਾਂ ਨੇ ਰਾਸ਼ਟਰਪਤੀ ਬਾਇਡਨ ਦੇ ਨਾਲ ਮੁਲਾਕਾਤ ਵੀ ਕੀਤੀ ਹੈ ਤੇ ਉਹਦੇ ਵਿੱਚ ਵੀ ਅੱਜ ਵੀਰਵਾਰ ਨੂੰ ਤੇ ਜਿਹੜਾ ਸੀਜ਼ ਫਾਇਰ ਆ ਉਹਦੀ ਗੱਲਬਾਤ ਚੱਲੀ ਹੈ। ਯੂ ਐਸ ਏ ਟੂਡੇ ਦੀ ਜਿਹੜੀ ਇੱਕ ਰਿਪੋਰਟ ਆ ਉਹਦੇ ਅਨੁਸਾਰ ਜਿਹੜੇ ਰਾਸ਼ਟਰਪਤੀ ਜੋ ਬਾਇਡਨ ਤੇ ਉਪ ਰਾਸ਼ਟਰਪਤੀ ਕਮਾਲਾ ਹੈਰਿਸ ਦੋਨੋਂ ਜਿਹੜੇ ਇਹ ਮਤਲਬ ਇੱਕ ਤਰੀਕੇ ਨਾਲ ਜੰਗ ਰੋਕਣ ਦੇ ਲਈ ਇੱਥੇ ਦਬਾਅ ਬਣਾਉਣਾ ਚਾਹੁੰਦੇ ਨੇ, ਪ੍ਰੈਸ਼ਰ ਬਣਾਉਣਾ ਚਾਹੁੰਦੇ ਨੇ। ਅਗਲੀ ਗੱਲਬਾਤ ਦੋਸਤੋ ਏਡਸ ਦੇ ਬਾਰੇ। ਏਡਸ ਇੱਕ ਬੜੀ ਨਾਮੁਰਾਦ ਬਿਮਾਰੀ ਆ। ਸਾਡੇ ਸਮਿਆਂ ਦੇ ਵਿੱਚ ਇਹ ਬਿਮਾਰੀ ਸਾਹਮਣੇ ਆਈ, ਹੁਣ ਇਹਨੂੰ ਰੋਕਣ ਦੇ ਲਈ ਯਤਨ ਕੀਤੇ ਜਾ ਰਹੇ ਆ, ਇਲਾਜ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਨਵੀਂ H I we prevention injection ਆਏ ਆ। ਇਹਦਾ ਮਤਲਬ ਇਹ ਆ ਕਿ ਸਾਲ ਦੇ ਵਿੱਚ ਦੋ ਵਾਰੀ ਜੇ ਤੁਸੀਂ ਇੰਜੈਕਸ਼ਨ ਲਵਾ ਲਓਗੇ ਤਾਂ ਇਹ ਤੁਹਾਨੂੰ ਜਿਹੜੇ ਇਹਦੇ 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 ਮਤਲਬ ਵੈਕਸੀਨ ਟਾਈਪ ਇੰਜੈਕਸ਼ਨ ਲਵਾ ਲਓਗੇ ਤਾਂ ਇਹਦਾ ਮਤਲਬ ਇਹ ਆ ਕਿ ਤੁਹਾਨੂੰ ਐਚ I ਵੀ ਨਹੀਂ ਹੋਊਗੀ। ਇੱਕ ਰੀਸੈਂਟ ਸਟੱਡੀ ਹੋਈ ਆ, ਸੋ ਇਹਦਾ ਮਤਲਬ ਹੈ ਕਿ ਸਾਇੰਟਿਸਟ ਲਗਭਗ ਨੇੜੇ ਪਹੁੰਚ ਗਿਆ ਇਹਦੇ ਇਲਾਜ ਦੇ। ਸਾਲ ਦੇ ਵਿੱਚ ਦੋ ਵਾਰੀ ਤੁਹਾਨੂੰ ਇੰਜੈਕਸ਼ਨ ਲਵਾਉਣਾ ਪਊਗਾ ਤੇ ਏਡਸ ਤੋਂ ਬਚਿਆ ਜਾ ਸਕਦਾ। ਜਿਹੜੀਆਂ ਸਟੱਡੀ ਦੀਆਂ ਡਿਟੇਲਸ ਆ ਉਹਦੇ ਵਿੱਚ ਪੰਜ ਹਜ਼ਾਰ ਜਿਹੜੇ ਨੌਜਵਾਨ ਸੀਗੀਆਂ ਵੂਮਨ ਤੇ ਗਰਲਸ, ਉਹਨਾਂ ਨੂੰ ਲਿਆ ਗਿਆ ਸਾਊਥ ਅਫਰੀਕਾ ਤੇ ਯੁਗਾਂਡਾ ਦੇ ਵਿੱਚ। ਜਿਹੜੇ ਪਾਰਟੀਸਪੈਂਟਸ ਨੇ ਜਿਨ੍ਹਾਂ ਨੂੰ ਇਹ ਇੰਜੈਕਸ਼ਨ ਲੱਗਿਆ ਸੀ, ਕਿਸੇ ਨੂੰ ਵੀ ਐਚ I ਵੀ ਨਹੀਂ ਹੋਇਆ। ਸੋ ਇਹਦਾ ਵਿਸ਼ਵ ਭਰ ਦੇ ਉੱਤੇ ਅਸਰ ਪਊਗਾ। ਐਕਸਪਰਟ ਇਹ ਮੰਨਦੇ ਆ ਕਿ ਜਿਹੜਾ ਇਹਦੇ ਨਾਲ ਨਵੀਂ ਐਚ I we infection ਜਿਹੜੀ ਵਰਲਡ ਵਾਈਡ ਘਟੂਗੀ, ਜੇ ਤੁਸੀਂ ਜਿਹੜਾ ਇਹ ਜੇ ਲੋ ਕਾਸਟ ਦੇ ਉੱਤੇ ਇਹ ਇੰਜੈਕਸ਼ਨ ਦੁਨੀਆ ਦੇ ਵਿੱਚ ਅਵੇਲੇਬਲ ਕਰਾ ਦਿੱਤਾ ਜਾਵੇ ਤਾਂ ਲੋਕ ਬਚ ਸਕਦੇ ਆ। ਸਟੱਡੀ ਖਾਸ ਤੌਰ ਦੇ ਉੱਤੇ ਜਿਹੜੀਆਂ ਨੌਜਵਾਨ ਔਰਤਾਂ ਸੀ, ਉਹਨਾਂ ਦੇ ਉੱਤੇ ਫੋਕਸ ਕਰਦੀ ਸੀ, ਜਿਹੜੀਆਂ ਇੱਥੇ ਸਾਊਥ ਅਫਰੀਕਾ ਦੇ ਵਿੱਚ ਨੇ। ਜਿਹੜੀ ਇੰਜੈਕਸ਼ਨ ਇਹਨੂੰ ਡਿਵੈਲਪ ਕੀਤਾ ਗਿਲਸਟ ਸਾਇੰਸਸ ਨੇ, ਜਿਹੜੀ ਜਿਹਨੂੰ ਫੰਡ ਕੀਤਾ ਤੇ ਟਰਾਇਲ ਕੀਤਾ, ਕੁਝ ਜਿਹੜੇ ਰਿਸਰਚਰਸ ਰਿਸਰਚਰ ਨੇ ਉਹਦੇ ਵਿੱਚ ਇਨਵੋਲਵਡ ਨੇ। ਸੋ ਹੁਣ ਇਹ ਜਿਹੜੀ ਡਰੱਗ ਆ, ਜਿਹਨੂੰ ਕਿ ਲੈਨਾਕੈਪਾਵਿਰ ਕਿਹਾ ਜਾ ਰਿਹਾ, ਇਹ ਪਹਿਲਾਂ ਹੀ ਅਪਰੂਵ ਕੀਤੀ ਆ ਐਚ I ਵੀ ਨੂੰ ਟਰੀਟ ਕਰਨ ਦੇ ਲਈ ਯੂਨਾਈਟਿਡ ਸਟੇਟਸ ਦੇ ਵਿੱਚ। ਬ੍ਰਾਂਡ ਨੇਮ ਇਹਦਾ ਸਨਲੈਂਸਾ ਦੱਸਿਆ ਜਾ ਰਿਹਾ ਆ। ਜਿਹੜੀ ਇਹਦੇ ਵਿੱਚ ਟਰਾਇਲ ਸੀਗੇ, ਉਹਦੇ ਵਿੱਚ ਜਿਹੜੀ ਇਹ ਕਾਮਯਾਬੀ ਨਹੀਂ ਮਿਲ ਸਕੀ, ਇਸ ਕਰਕੇ ਇਹਨੂੰ ਰੋਕ ਦਿੱਤਾ ਗਿਆ ਸੀ ਤੇ ਜਿਹੜਾ ਇੰਜੈਕਸ਼ਨ ਆ ਇਹ ਜ਼ਿਆਦਾ ਇਫੈਕਟਿਵ ਲੱਗਿਆ ਜਿਹੜੀਆਂ ਰੋਜ਼ ਦੀਆਂ ਗੋਲੀਆਂ ਲੈਣ ਵਾਲੀਆਂ ਸੀ ਉਸ ਮਾਮਲੇ ਦੇ ਵਿੱਚ ਇਹਦੇ ਨਾਲੋਂ। ਸੋ ਜੇ ਇਸ ਮਾਮਲੇ ਦੇ ਵਿੱਚ ਹੁਣ ਜੇਕਰ ਇਹ ਕਾਮਯਾਬ ਹੋ ਜਾਂਦਾ, ਜੇ ਇਸ ਤਰੀਕੇ ਨਾਲ ਟਰਾਇਲ ਕੀਤੇ ਗਏ ਆ, ਤਾਂ ਇੱਕ ਤਰੀਕੇ ਨਾਲ ਵਿਗਿਆਨੀਆਂ ਦੀ ਬਹੁਤ ਵੱਡੀ ਜਿੱਤ ਹੋਊਗੀ, ਜਿਨ੍ਹਾਂ ਨੇ ਇਹਨੂੰ ਇਸ ਬਿਮਾਰੀ ਦੇ ਉੱਤੇ ਕਾਬੂ ਪਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।